ਸ਼ਹੀਦ ਭਗਤ ਸਿੰਘ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਸ਼ਹੀਦ ਭਗਤ ਸਿੰਘ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਰਾਜਗੁਰੂ ਸੁਖਦੇਵ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਭਾਰਤ ਮਾਤਾ ਕੀ। ਅੱਜ ਅਸੀਂ ਦੋਆਬਾ ਸਾਹਿਤ ਤੇ ਸਮਾਜਿਕ ਕੇਂਦਰ ਫਗਵਾੜਾ ਵੱਲੋਂ ਜੋ ਇੱਕ ਵਿਸ਼ੇਸ਼ ਯਾਤਰਾ ਅ, ਫਗਵਾੜਾ ਤੋਂ ਆਰੰਭ ਕਰਕੇ ਅਸੀਂ ਜਾ ਰਹੇ ਹਾਂ ਸ਼ਹੀਦ ਭਗਤ ਸਿੰਘ ਦੇ ਪਿੰਡ khatkarkalan ਵਿਖੇ। ਰਸਤੇ ਵਿੱਚ ਅਸੀਂ ਸਾਡੇ ਬਹੁਤ ਹੀ ਰਿਸਪੈਕਟਡ ਸਾਡੇ ਇੰਸਪੈਕਟਰ ਸੋਢੀ ਰਾਮ ਜੀ ਤੇ ਮੰਗਾ ਸਿੰਘ ਜੀ, ਇਹਨਾਂ ਤੋਂ ਇਲਾਵਾ ਇਹਨਾਂ ਦਾ ਹੋਰ ਸਟਾਫ ਵੀ, ਇਹਨਾਂ ਨੇ ਵੀ ਅੱਜ ਸ਼ਹੀਦ ਭਗਤ ਸਿੰਘ ਦਾ ਜੋ ਹੈ ਉਹਨਾਂ ਦੀ ਫੋਟੋ ਨੂੰ ਫੁੱਲ ਮਾਲਾਵਾਂ ਪਾ ਕੇ ਇਹਨਾਂ ਨੇ ਸ਼ਰਧਾਂਜਲੀ ਅਰਪਿਤ ਕੀਤੀ ਹੈਗੀ ਆ। ਅਸੀਂ ਇਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੀ ਇਸ ਯਾਤਰਾ ਦੇ ਵਿੱਚ ਆਪਣਾ ਸਹਿਯੋਗ ਦਿੱਤਾ ਹੈ।
ਅੱਜ ਦੋਆਬਾ ਸਾਹਿਤ ਅਤੇ ਸਮਾਜਿਕ ਕੇਂਦਰ ਫਗਵਾੜਾ ਦੇ ਸਮੂਹ ਮੈਂਬਰ shaheed ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ khatkarkalan ਵਿਖੇ ਅ, ਇੱਕ ਸ਼ਹੀਦੀ ਸੰਦੇਸ਼ ਸਫ਼ਰ ਯਾਤਰਾ ਲੈ ਕੇ ਸਮੂਹ ਮੈਂਬਰ ਸਮੇਤ ਪਰਿਵਾਰ ਜਾ ਰਹੇ ਨੇ। ਉੱਥੇ ਜਾ ਕੇ ਆਪ ਜੀ ਨੂੰ ਅ, ਸਰਦਾਰ ਜੀ ਦੇ ਜੱਦੀ ਪਿੰਡ ਅਤੇ ਉਹਨਾਂ ਦਾ ਜੋ ਪੁਰਾਣਾ ਸਮਾਨ ਉੱਥੇ ਰੱਖਿਆ ਹੋਇਆ ਹੈ, ਆਡੀਟੋਰੀਅਮ ਹੈ, ਜੋ ਮੋਨੂਮੈਂਟਸ ਬਣੇ ਹੋਏ ਨੇ, ਆਪ ਸਭ ਨੂੰ ਉਹ ਦਿਖਾਇਆ ਜਾਵੇਗਾ ਅਤੇ ਅ, ਉਹਨਾਂ ਦੀਆਂ ਜੋ ਇਨਕਲਾਬੀ ਯਾਦਾਂ ਨੇ ਉਹਨਾਂ ਨੂੰ ਤਾਜ਼ਾ ਕੀਤਾ ਜਾਵੇਗਾ। ਇਸ ਲਈ ਅ, ਉਹਨਾਂ ਦੇ ਜੱਦੀ ਪਿੰਡ ਦੇ ਦਰਸ਼ਨ ਕਰਨ ਲਈ ਆਪ ਸਭ ਇਸ ਵੀਡੀਓ ਨਾਲ ਜੁੜੇ ਰਹੋ। ਆਪ ਜੀ ਨੂੰ ਦਿਖਾਉਂਦੇ ਹਾਂ khatkarkalan. ਜਦ ਦੇਸ਼ ਦੇ ਸੋਹਣੇ ਸ਼ੇਰ ਨੂੰ ਦਿੱਤਾ ਗੋਰਿਆਂ ਹੁਕਮ ਸੁਣਾ, ਤੇਰੇ ਗਲ ਵਿੱਚ ਫਾਂਸੀ ਪਾਵਣੀ, ਤੇਰੇ ਗਲ ਵਿੱਚ ਫਾਂਸੀ ਪਾਵਣੀ, ਤੇਰੇ ਜੁਰਮ ਦੀ ਇਹੋ ਸਜ਼ਾ। ਅੱਗੋਂ ਸ਼ੇਰ ਭਗਤ ਸਿੰਘ ਬੋਲਿਆ, ਮੈਨੂੰ ਦੇਸ਼ ਤੋਂ ਮਰਨ ਦਾ ਚਾਅ, ਮੈਂ ਹੱਸ ਕੇ ਆਪਣੀ ਜਾਨ ਨੂੰ ਦੇਣਾ ਕੌਮ ਦੀ ਖਾਤਰ ਲਾ। ਜੇ ਹੈ ਕੱਲ੍ਹ ਨੂੰ ਮੈਨੂੰ ਮਾਰਨਾ, ਜੇ ਹੈ ਕੱਲ੍ਹ ਨੂੰ ਮੈਨੂੰ ਮਾਰਨਾ, ਦੇਵੋ ਅੱਜ ਹੀ ਮਾਰ ਮੁਕਾ, ਮੇਰੀ ਮੌਤ ਨੇ ਸਾਰੇ ਦੇਸ਼ ਨੂੰ ਦੇਣੀ ਮਰਨ ਦੀ ਜਾਂਚ ਸਿਖਾ। ਅਸੀਂ ਦੇ ਕੇ ਜਿੰਦਾਂ ਸੋਹਣੀਆਂ, ਅਸੀਂ ਦੇ ਕੇ ਜਿੰਦਾਂ ਸੋਹਣੀਆਂ, ਲੈਣਾ ਦੇਸ਼ ਆਜ਼ਾਦ ਕਰਾ। ਅਸਾਂ ਕੌਮ ਦੀ ਖਾਤਰ ਹੱਸ ਕੇ ਲੈਣਾ ਆਪਣਾ ਆਪ ਜਲਾ, ਲੈਣਾ ਆਪਣਾ ਆਪ ਜਲਾ। ਦੋਸਤੋ, ਤੁਸੀਂ ਦਰਸ਼ਨ ਕਰ ਰਹੇ ਹੋ ਅ, shaheed ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਯਾਦਗਾਰੀ ਸਮਾਰੋਹ ਜੋ khatkarkalan ਵਿਖੇ ਉਹਨਾਂ ਦੇ ਜੱਦੀ ਪਿੰਡ ਬਣੀ ਹੋਈ ਹੈ। ਸਰਦਾਰ ਕਿਸ਼ਨ ਸਿੰਘ ਜੀ ਦੇ ਅ, ਯੋਧੇ ਪੁੱਤਰ ਅ, ਸਰਦਾਰ ਭਗਤ ਸਿੰਘ ਜੀ ਦੀ ਇਹ ਯਾਦਗਾਰ।
ਇਨਕਲਾਬ ਇਨਕਲਾਬ
ਜਿੰਦਾਬਾਦ, ਜਿੰਦਾਬਾਦ। ਭਾਰਤ ਮਾਤਾ ਕੀ ਭਾਰਤ ਮਾਤਾ ਕੀ ਵੰਦੇ ਵੰਦੇ
ਜੈ, ਸਰਦਾਰ ਜੈ, ਮਾਤਰਮ, ਮਾਤਰਮ।
ਸ਼ਹੀਦ ਭਗਤ ਸਿੰਘ ਜਿੰਦਾਬਾਦ,
ਜਿੰਦਾਬਾਦ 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 ਜਿੰਦਾਬਾਦ।
ਰਾਜਗੁਰੂ ਸੁਖਦੇਵ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਇਹ ਹੈ shaheed ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਪਿੰਡ। ਪਿੱਛੇ ਜੋ ਇਨਫੋਰਮੇਟਿਵ ਬੋਰਡ ਲੱਗਿਆ ਹੋਇਆ ਹੈ।
ਇਸ ਤੇ ਲਿਖਿਆ ਹੋਇਆ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ jaddighar khatkarkalan। ਅੰਗਰੇਜ਼ੀ ਵਿੱਚ ਇਸ ਨੂੰ ancestral house of Shaheed Azam Sardar Bhagat Singh Khatkar Kalan ਲਿਖਿਆ ਹੋਇਆ। ਤੁਸੀਂ ਵੇਖ ਸਕਦੇ ਹੋ ਕਾਫੀ ਡਿਵੈਲਪ ਏਰੀਆ ਲੱਗ ਰਿਹਾ ਹੈ। ਇਸ ਦਾ ਕਾਰਨ ਕਿ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜੱਦੀ ਪਿੰਡ ਹੈ।
ਸ਼ਹੀਦ ਭਗਤ ਸਿੰਘ ਦੇ jaddighar ਜਿਹੜਾ ਹੈਗਾ ਉੱਥੇ ਅਸੀਂ ਪਹੁੰਚ ਚੁੱਕੇ ਹੈਗੇ ਹਾਂ। ਸਾਡੀ ਸੰਸਥਾ ਦੇ ਸਮੂਹ ਮੈਂਬਰ ਜਿਹੜੇ ਹੈਗੇ ਆ ਉਹ ਵੀ ਇਸ ਜਗ੍ਹਾ ਤੇ ਪਹੁੰਚ ਚੁੱਕੇ ਨੇ।
ਇਹ ਜੋ ਨਾਨਕਸ਼ਾਹੀ ਇੱਟਾਂ ਦਾ ਬਣਿਆ ਹੋਇਆ jaddighar ਤੁਸੀਂ ਦੇਖ ਰਹੇ ਹੋ, ਇਹ ਹੈ ਸਰਦਾਰ ਭਗਤ ਸਿੰਘ ਜੀ ਦਾ ਅ, jaddighar। ਤੁਸੀਂ ਦੇਖ ਸਕਦੇ ਹੋ ਕਿਵੇਂ ਅ, ਪੰਜਾਬ ਸਰਕਾਰ ਵੱਲੋਂ ਉਹਨਾਂ ਦੇ ਸਮਾਨ ਨੂੰ ਬਹੁਤ ਹੀ ਦੇਖਭਾਲ ਨਾਲ ਸੰਭਾਲ ਕੇ ਰੱਖਿਆ ਹੋਇਆ ਹੈ। ਇਹ ਹਨ ਕੁਝ ਬਰਤਨ ਜੋ ਕਿ ਹੋ ਸਕਦਾ ਹੈ ਉਸ ਸਮੇਂ ਵਿੱਚ ਉਹਨਾਂ ਦੇ ਘਰ ਦੇ ਵਿੱਚ ਵਰਤੇ ਜਾਂਦੇ ਹੋਣਗੇ। ਤੇ ਇਸ ਕਮਰੇ 'ਚ ਇੱਕ ਚਰਖਾ ਪਿਆ ਹੋਇਆ ਹੈ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਤਸਵੀਰ ਵੀ ਪਈ ਹੋਈ। ਜੋ ਮੈਂ ਦੱਸਣਾ ਚਾਹੁੰਦਾ, ਬਹੁਤ ਹੀ ਸਕੂਨ ਭਰਿਆ ਮਾਹੌਲ ਇੱਥੇ ਅ, ਦੇਖਣ ਨੂੰ ਮਿਲ ਰਿਹਾ ਹੈ। ਇਹ ਕੁਝ ਬਰਤਨ ਨੇ ਜਿਵੇਂ ਗਲਾਸ, ਅ, ਪਿੱਤਲ ਦੇ ਅ, ਪੁਰਾਣੇ ਜੋ ਅ, ਬਰਤਨ ਹੁੰਦੇ ਹਨ ਉਹ ਬਰਤਨ ਨੇ। ਬਹੁਤ ਹੀ ਧੰਨਵਾਦੀ ਹਾਂ ਅ, ਪ੍ਰਸ਼ਾਸਨ ਦਾ ਜਿਨ੍ਹਾਂ ਨੇ ਅ, ਸਰਦਾਰ ਭਗਤ ਸਿੰਘ ਜੀ ਦੇ ਅ, ਇਸ ਜੱਦੀ ਘਰ ਵਿੱਚ ਸਮਾਨ ਨੂੰ ਸਾਂਭ ਕੇ ਰੱਖਿਆ ਹੋਇਆ। ਇਹ ਮੰਜਾ ਤੁਸੀਂ ਦੇਖ ਰਹੇ ਹੋ, ਬਹੁਤ ਹੀ ਸਕੂਨ ਮਿਲ ਰਿਹਾ ਹੈ ਇਸ ਜਗ੍ਹਾ ਤੇ ਆ ਕੇ, ਕਿਉਂਕਿ ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀ ਦਿੱਤੀ ਹੁੰਦੀ ਹੈ ਜਾਂ ਜਿਨ੍ਹਾਂ ਨੇ ਦੇਸ਼ ਲਈ ਅ, ਮਰਨ ਮਿਟਣ ਦੀਆਂ ਸਹੁੰਆਂ ਖਾਧੀਆਂ ਹੁੰਦੀਆਂ, ਜਿਨ੍ਹਾਂ ਦੇ ਵਿੱਚ ਜਜ਼ਬਾ ਹੁੰਦਾ ਹੈ, ਉਹਨਾਂ ਉਹਨਾਂ ਬਾਰੇ ਜਾਣਨਾ, ਉਹਨਾਂ ਦੇ ਅ, ਘਰ ਨੂੰ ਵੇਖਣਾ, ਉਹਨਾਂ ਦੇ ਜੱਦੀ ਪਿੰਡ ਨੂੰ ਦੇਖਣਾ ਬਹੁਤ ਹੀ ਜ਼ਰੂਰੀ ਹੈ। ਇਸ ਜਗ੍ਹਾ ਤੇ ਆ ਕੇ ਮੈਨੂੰ ਕੁਝ ਲਾਈਨਾਂ ਯਾਦ ਆਈਆਂ ਨੇ। ਹਿੰਦ ਵਾਸੀਓ ਰੱਖਣਾ ਯਾਦ ਸਾਨੂੰ ਕਿਤੇ ਦਿਲਾਂ ਚੋਂ ਨਾ ਭੁਲਾ ਜਾਣਾ। ਹਿੰਦ ਵਾਸੀਓ ਰੱਖਣਾ ਯਾਦ ਸਾਨੂੰ ਕਿਤੇ ਦਿਲਾਂ ਚੋਂ ਨਾ ਭੁਲਾ ਜਾਣਾ। ਦੇਸ਼ ਕੌਮ ਲਈ ਲੱਗੇ ਆ ਚੜਨ ਫਾਂਸੀ, ਸਾਨੂੰ ਵੇਖ ਕੇ ਨਾ ਘਬਰਾ ਜਾਣਾ। ਇਹ ਜਜ਼ਬਾ ਸੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ। ਇੱਥੇ ਤੁਸੀਂ ਕੀ ਕੀ ਦੇਖਿਆ ਇੱਥੇ?
ਇੱਥੇ ਉਹਨਾਂ ਦਾ ਜੋ ਵਰਤਣ ਵਾਲਾ ਸਮਾਨ ਦਾ ਬੈੱਡ ਲੱਗਾ ਅਤੇ ਟੇਬਲ ਪੜ੍ਹਦੇ ਸੀ, ਜੋ ਪ੍ਰੈਸ ਵਾ।
ਘਰੇਲੂ ਸਮਾਨ ਘਰੇਲੂ ਸਮਾਨ ਜੋ ਵੀ ਸੀਗਾ ਇਹਨਾਂ ਦਾ। ਹਮ ਬੁੱਕ ਬੁੱਕ ਸਟੈਂਡ
ਹਾਂ, ਬਸ ਵਧੀਆ ਲੱਗਾ,
ਬਰਤਨ ਬਰਤਨ ਕਿਹੋ ਕਿਹੋ ਜਿਹਾ ਲੱਗਾ ਤੁਹਾਨੂੰ?
ਬਹੁਤ ਹੀ ਵਧੀਆ।
ਵਧੀਆ ਲੱਗਾ।
शहीदों की चिताओं में लगेंगे हर वर्ष मेले, वतन पर मिटने वालों का यही बाकी निशान होगा।
ਨੇ ਅਸੀਂ ਉਹਨਾਂ ਬੱਚਿਆਂ ਨੂੰ ਨਾਲ ਲੈ ਕੇ ਉਹਨਾਂ ਦੇ ਜੋ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰਿਆ, ਉਹਦੇ ਬਾਰੇ ਇਹਨਾਂ ਨੂੰ ਦਿਖਾਇਆ ਕਿ ਕਿਵੇਂ ਉਹਨਾਂ ਨੇ ਇੱਕ ਛੋਟੇ ਜਿਹੇ ਘਰ ਤੋਂ ਉੱਠ ਕੇ ਐਡੀ ਦੂਰ ਤੱਕ ਇੰਨੀ ਪ੍ਰਾਪਤ ਕੀਤੀ। ਤੇਈ ਸਾਲ ਦੀ ਏਜ ਦੇ ਵਿੱਚ ਉਹਨੇ ਆਪਣੇ ਫਾਂਸੀ ਦਾ ਰੱਸਾ ਚੁੰਮਿਆ ਔਰ ਬੜੀ ਸੰਘਰਸ਼ ਕਰਿਆ ਜੀ ਉਹਨੇ। ਬਹੁਤ ਬਹੁਤ ਧੰਨਵਾਦ ਹੈ ਆਏ ਹੋਏ ਸਾਰੇ ਮੈਂਬਰ ਦਾ। Myself Doctor S P Mann from Khalwara, ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਮੈਂਬਰਾਂ ਦਾ।
ਹਿੰਦ ਵਾਸੀਓ, ਰੱਖਣਾ ਯਾਦ ਸਾਨੂੰ, ਸਾਨੂੰ ਦਿਲਾਂ ਵਿੱਚੋਂ ਨਾ ਭੁਲਾ ਦੇਣਾ। ਕੌਮ ਦੇਸ਼ ਦੀ ਲੱਗੀ ਹਾਂ ਚੜ੍ਹਨ ਫਾਂਸੀ, ਕਿਤੇ ਦੇਖ ਕੇ ਨਾ ਘਬਰਾ।
ਹੁਣ ਦੁਆਬਾ ਸਾਹਿਤ ਤੇ ਸਮਾਜਿਕ ਕੇਂਦਰ ਫਗਵਾੜਾ ਵੱਲੋਂ ਹੀ ਇੱਕ ਛੋਟਾ ਜਿਹਾ ਕਵੀ ਦਰਬਾਰ ਹੈ, ਉਹ ਅਸੀਂ ਹੁਣ ਪੇਸ਼ ਕਰਨ ਜਾ ਰਹੇ ਹਾਂ।
ਜਿੰਦਾਬਾਦ ਜਿੰਦਾਬਾਦ, ਭਗਤ ਸਿੰਘ ਸਰਦਾਰ ਜਿੰਦਾਬਾਦ ਜਿੰਦਾਬਾਦ, ਅਣਖਾਂ ਦਾ ਭੰਡਾਰ ਜਿੰਦਾਬਾਦ ਜਿੰਦਾਬਾਦ, ਭਗਤ ਸਿੰਘ ਸਰਦਾਰ ਜਿੰਦਾਬਾਦ ਜਿੰਦਾਬਾਦ। ਵਤਨ ਦੀ ਖਾਤਰ ਜੋ ਹੱਸ ਕੇ ਕੁਰਬਾਨ ਹੋਇਆ, ਭਾਰਤ ਦਾ ਪੁੱਤ ਭਾਰਤ ਮਾਂ ਦੀ ਸ਼ਾਨ ਹੋਇਆ, ਦੇਸ਼ ਦਾ ਪਹਿਰੇਦਾਰ ਜਿੰਦਾਬਾਦ ਜਿੰਦਾਬਾਦ, ਭਗਤ ਸਿੰਘ ਸਰਦਾਰ ਜਿੰਦਾਬਾਦ ਜਿੰਦਾਬਾਦ। ਮੜੀ ਸ਼ਹਿਰ ਦੀ ਉੱਤੇ ਮੇਲੇ ਲੱਗਣਗੇ, ਸੀਸ ਜਗਾਉਣਗੇ ਲੋਕੀ, ਦੀਵੇ ਜਗਣਗੇ, ਬੇਕਸਾਂ ਦਾ ਯਾਰ ਜਿੰਦਾਬਾਦ ਜਿੰਦਾਬਾਦ, ਭਗਤ ਸਿੰਘ ਸਰਦਾਰ ਜਿੰਦਾਬਾਦ ਜਿੰਦਾਬਾਦ। ਜਦ ਤੱਕ ਸੂਰਜ ਧਰਤੀ ਚੰਦ ਆਬਾਦ ਰਹੂ, ਲੋਕਾਂ ਨੂੰ ਕੁਰਬਾਨੀ ਤੇਰੀ ਯਾਦ ਰਹੂ, ਭਾਰਤ ਮਾਂ ਦਾ ਪਿਆਰ ਜਿੰਦਾਬਾਦ ਜਿੰਦਾਬਾਦ, ਭਗਤ ਸਿੰਘ ਸਰਦਾਰ ਜਿੰਦਾਬਾਦ ਜਿੰਦਾਬਾਦ, ਅਣਖਾਂ ਦਾ ਭੰਡਾਰ ਜਿੰਦਾਬਾਦ ਜਿੰਦਾਬਾਦ।
ਕੜ ਕੜ ਕਰਕੇ ਟੁੱਟ ਗਈ ਯੋਧੇ ਦੀ ਖੰਡੀ, ਪਲ ਦੇ ਅੰਦਰ ਹੋ ਗਈ ਉਸਦੀ ਲਾਸ਼ ਦੀ ਠੰਡੀ। ਭੋਰ ਉਡਾਰੀ ਮਾਰ ਕੇ ਪਾ ਗਿਆ ਖੁਲਾਸੀ, ਭਗਤ ਸਿੰਘ ਸਰਦਾਰ ਗੋਰਿਆਂ ਨੇ ਦੇ ਦਿੱਤਾ ਫਾਂਸੀ। ਫਾਂਸੀ ਦੇ ਅੰਗਰੇਜ਼ ਨੇ ਕੀ ਖੱਟ ਲਈ ਖੱਟੀ, ਅੱਜ ਤੋਂ ਆਪਣੇ ਰਾਜ ਦੀ ਜੜ੍ਹ ਆਪੇ ਪੱਟੀ। ਮੂਰ ਤਰੀਕੇ ਵਾਲੀਆਂ ਮਲਕਾਂ ਦੀ ਮਾਸੀ, ਭਗਤ ਸਿੰਘ ਸਰਦਾਰ ਗੋਰਿਆਂ ਨੇ ਦੇ ਦਿੱਤਾ ਫਾਂਸੀ।
ਤੇਈ ਮਾਰਚ ਸੰਨ ਇਕੱਤੀ ਦਿਨ ਕਾਲ ਆਇਆ, ਜ਼ਾਲਮ ਪਾਪੀ ਗੋਰਿਆਂ ਨੇ ਕਹਿਰ ਕਮਾਇਆ। ਰੋਇਆ ਅੰਬਰ ਰੋ ਪਏ ਭਾਰਤ ਦੇ ਵਾਸੀ, ਭਗਤ ਸਿੰਘ ਸਰਦਾਰ ਗੋਰਿਆਂ ਨੇ ਦੇਤਾ ਫਾਂਸੀ। ਚੌਦਾਂ ਨੰਬਰ ਕੋਠੜੀ 'ਚੋਂ ਪਾਪੀ ਗੋਰੇ, ਲਾ ਹੱਥਕੜੀਆਂ ਪੁੱਠੀਆਂ ਫਾਂਸੀ ਵੱਲ ਤੋਰੇ। ਦੇ ਗਏ ਮੌਤ ਵਾਰੰਟ ਸੀ ਜੱਜ ਦਾ ਚਪੜਾਸੀ, ਭਗਤ ਸਿੰਘ ਸਰਦਾਰ ਗੋਰਿਆਂ ਨੇ ਦੇਤਾ ਫਾਂਸੀ। ਗੂੰਜੇ ਜੇਲ੍ਹ ਲਾਹੌਰ ਦੀ, ਗੂੰਜੇ ਜੇਲ੍ਹ ਲਾਹੌਰ ਦੀ ਜਦ ਨਾਅਰੇ ਲਾਵੇ, ਰੱਸਾ ਚੁੰਮ ਕੇ ਸੂਰਮਾ ਵਿੱਚ ਗਲਾਂ ਤੇ ਪਾਵੇ। ਮੱਥੇ ਲਾਲੀ ਖੇਡਦੀ, ਮੱਥੇ ਲਾਲੀ ਖੇਡਦੀ, ਬੁੱਲ੍ਹਾਂ ਤੇ ਹਾਸੀ, ਭਗਤ ਸਿੰਘ ਸਰਦਾਰ ਗੋਰਿਆਂ ਨੇ ਦੇਤਾ ਫਾਂਸੀ। ਧੰਨਵਾਦ।
ਵਾਹ ਜੀ ਵਾਹ। ਅੱਜ ਦੇ ਇਸ ਕਵੀ ਦਰਬਾਰ ਵਿੱਚ ਜੋ ਕਿ ਸ਼ਹੀਦ ਭਗਤ ਸਿੰਘ ਦੇ ਸਮਾਰਕ ਦੇ ਵਿਹੜੇ ਵਿੱਚ ਕਰਵਾਇਆ ਜਾ ਰਿਹਾ ਹੈ। ਇਸ ਵਿੱਚ ਸਾਡੇ ਦੁਆਬਾ ਸਾਹਿਤ ਤੇ ਸਮਾਜਿਕ ਕੇਂਦਰ ਫਗਵਾੜਾ ਦੇ ਵੱਖ-ਵੱਖ ਕਵੀਆਂ ਨੇ ਕਵਿਤਾਵਾਂ ਪੇਸ਼ ਕੀਤੀਆਂ ਹਨ। ਨਾਲ ਦੀ ਨਾਲ ਹੋਰ ਅਹੁਦੇਦਾਰਾਂ ਨੇ ਆਪਣੇ ਵਿਚਾਰ ਵੀ ਪੇਸ਼ ਕੀਤੇ ਗਏ ਹਨ। ਅੱਜ ਸ਼ਹੀਦ ਭਗਤ ਸਿੰਘ ਦੇ ਜੀਵਨ ਨਾਲ ਸੰਬੰਧਿਤ ਹੀ ਇਹ ਕਵਿਤਾ ਜੋ ਮੈਂ ਪੇਸ਼ ਕਰਨ ਜਾ ਰਿਹਾ ਹਾਂ, ਬੜਾ ਧਿਆਨ ਨਾਲ ਸੁਣਨਾ ਜੀ। ਕਦੇ ਰਿਹਾ ਸੀ ਦੇਸ਼ ਗੁਲਾਮ ਸਾਡਾ, ਕਦੇ ਰਿਹਾ ਸੀ ਦੇਸ਼ ਗੁਲਾਮ ਸਾਡਾ, ਬੜਾ ਰੱਜ ਕੇ ਗੈਰਾਂ ਨੇ ਰਾਜ ਕੀਤਾ, ਲੁੱਟ ਪੁੱਟ ਕੇ ਚੌਹਾਂ ਪਾਸਿਆਂ ਤੋਂ ਪੂਰੀ ਤਰ੍ਹਾਂ ਇਹਨੂੰ ਬਰਬਾਦ ਕੀਤਾ। ਕੁਝ ਅਣਖੀਆਂ ਨੂੰ ਇਹ ਨਾ ਗੱਲ ਭਾਈ, ਕੁਝ ਅਣਖੀਆਂ ਨੂੰ ਇਹ ਨਾ ਗੱਲ ਭਾਈ, ਉਹਨਾਂ ਨਾਅਰਾ ਕ੍ਰਾਂਤੀ ਦਾ ਲਾ ਦਿੱਤਾ, ਸੂਰਬੀਰਾਂ ਤੇ ਯੋਧਿਆਂ ਹੋ ਇਕੱਠੇ ਆਜ਼ਾਦੀ ਦਾ ਬਿਗਲ ਵਜਾ ਦਿੱਤਾ। ਉਹਨਾਂ ਕਿਹਾ ਜਾਨਾਂ ਵਾਰ ਕੇ ਤੇ, ਉਹਨਾਂ ਕਿਹਾ ਜਾਨਾਂ ਵਾਰ ਕੇ ਤੇ ਰੋਕ ਦੇਣੀ ਹੈ ਹਿੰਦ ਦੀ ਬਰਬਾਦੀ। ਇਹਨਾਂ ਵਿੱਚ ਹੀ ਸੂਰਮਾ ਭਗਤ ਸਿੰਘ ਜਿਹਨੇ ਦੇਸ਼ ਤੋਂ ਮਰਨ ਦੀ ਸਹੁੰ ਖਾਧੀ। ਉਸ ਐਸਾ ਆਜ਼ਾਦੀ ਨੂੰ ਇਸ਼ਕ ਕੀਤਾ, ਪਿਰਤ ਪਾਈ ਖੂਨੀ ਹੋਲੀਆਂ ਦੀ, ਦੁਸ਼ਮਣ ਅੱਗੇ ਹਿੱਕ ਤਾਣ ਦਿੱਤੀ, ਕੀਤੀ ਚਿੰਤਾ ਨਾ ਗੈਰਾਂ ਦੀਆਂ ਗੋਲੀਆਂ ਦੀ। ਗੋਰਾ ਰੰਗ ਤੇ ਸਰੂ ਜਿਹਾ ਕੱਦ ਉਹਦਾ, ਗੋਰਾ ਰੰਗ ਤੇ ਸਰੂ ਜਿਹਾ ਕੱਦ ਉਹਦਾ, ਵੈਰੀ ਕੋਲ ਨਾ ਉਸ ਦੇ ਖੰਘਦੇ ਸੀ। ਅਣਖੀ ਸੂਰਮਾ ਭਗਤ ਸਿੰਘ ਪੰਜਾਬ ਦਾ, ਜਿਹਦੇ ਨਾਮ ਤੋਂ ਗੋਰੇ ਵੀ ਕੰਬਦੇ ਸੀ। ਸਾਡਾ ਦੇਸ਼ ਹੈ ਵਸਣ ਨਾ ਕਾਇਰ ਇੱਥੇ, ਸਾਡਾ ਦੇਸ਼ ਹੈ ਵਸਣ ਨਾ ਕਾਇਰ ਇੱਥੇ, ਦੇਸ਼ ਲੋਟੂਆਂ ਗੱਲ ਸਮਝਾ ਦਿੱਤੀ, ਬੰਬ ਸੁੱਟ ਕੇ ਵਿੱਚ ਅਸੈਂਬਲੀ ਦੇ ਭਾਜੜ ਅੰਗਰੇਜ਼ਾਂ ਨੂੰ ਪਾ ਦਿੱਤੀ। ਉਸ ਕਿਹਾ ਅੰਗਰੇਜ਼ੋ ਦੇਸ਼ ਛੱਡ ਜਾਓ, ਬਾਝ ਗਿਰਝਾਂ ਬਹੁਤ ਚਰੂੰਡਿਆ ਹੈ, ਸਾਡੀ ਮਿੱਟੀ ਦੇ ਕੀਮਤੀ ਕਿਣਕਿਆਂ ਨੂੰ ਫੜ ਝਾੜੂ ਬਥੇਰਾ ਹੁੰਝਿਆ ਹੈ। ਹਾਂਜੀ ਡਾਕਟਰ ਸਾਹਿਬ ਧਿਆਨ ਦੇਣਾ ਜੀ।
ਦੇ ਰਹੇ ਜੀ, ਧਿਆਨ ਇੱਧਰ ਹੀ ਹੈ ਜੀ।
ਆਪਣੇ ਸਾਡੀ ਸਭਾ ਦੇ ਸੀਨੀਅਰ ਮੀਤ ਪ੍ਰਧਾਨ ਸੈਣੀ ਸਾਹਿਬ ਵੀ ਬੈਠੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਤਾਂ ਧਿਆਨ ਦੇਣ ਜੀ। ਅਸੀਂ ਵਾਰ ਕੇ ਜ਼ਿੰਦਗੀ ਦੇਸ਼ ਉੱਤੋਂ ਲਾੜੀ ਮੌਤ ਵਿਆਹੁਣੀ ਹੈ, ਅਸੀਂ ਵਾਰ ਕੇ ਜ਼ਿੰਦਗੀ ਦੇਸ਼ ਉੱਤੋਂ ਲਾੜੀ ਮੌਤ ਵਿਆਹੁਣੀ ਹੈ, ਤੁਸੀਂ ਲੱਖ ਅੰਗਰੇਜ਼ੋ ਢਾਓ ਜ਼ੁਲਮ, ਭਾਰਤ ਮਾਂ ਆਜ਼ਾਦ ਕਰਾਉਣੀ ਹੈ। ਨਾਅਰਾ ਲਾ ਕੇ ਇਨਕਲਾਬ ਦਾ ਸੁੱਤੀ ਕੌਮ ਉਸ ਜਗਾ ਦਿੱਤੀ, ਸਾਡੇ ਦੇਸ਼ ਤੋਂ ਵਾਰ ਕੇ ਜਾਨ ਆਪਣੀ ਭਗਤ ਸਿੰਘ ਆਜ਼ਾਦੀ ਦਵਾ ਦਿੱਤੀ। ਜੰਜੀਰਾਂ ਗੁਲਾਮੀ ਦੀਆਂ ਤੋੜ ਦਿੱਤੀਆਂ, ਜ਼ੰਜੀਰਾਂ ਗੁਲਾਮੀ ਦੀਆਂ ਤੋੜ ਦਿੱਤੀਆਂ, ਸੱਚਾ ਸੁੱਚਾ ਆਜ਼ਾਦ ਇੱਕ ਦੇਸ਼ ਦਿੱਤਾ, ਸਾਰੇ ਭਾਰਤ ਵਾਸੀਆਂ ਨੂੰ ਇੱਕਮਿਕ ਰਹਿਣ ਦਾ ਵੀ ਸੰਦੇਸ਼ ਦਿੱਤਾ।
ਪਰ ਅਫਸੋਸ ਹੈ ਨੌਜਵਾਨ ਵੀਰੋ, ਤੁਸੀਂ ਸ਼ਹੀਦਾਂ ਨੂੰ ਭੁੱਲਦੇ ਜਾ ਰਹੇ ਹੋ। ਭੈੜੇ ਨਸ਼ਿਆਂ ਦੇ ਹੋ ਗੁਲਾਮ ਤੁਸੀਂ, ਵਿੱਚ ਗੰਦਗੀ ਦੇ ਰੁਲਦੇ ਜਾ ਰਹੇ ਹੋ। ਅੱਜ ਦਾ ਜੋ ਕਵੀ ਦਰਬਾਰ ਸਾਡਾ ਇੱਥੇ ਹੀ ਸਮਾਪਤ ਹੁੰਦਾ ਹੈ ਤੇ ਮੈਂ ਬੇਨਤੀ ਕਰਾਂਗਾ ਡਾਕਟਰ ਸਾਹਿਬ ਨੂੰ, ਸਾਡੇ ਆਏ ਕਵੀਆਂ ਦਾ ਇੱਕ ਵਾਰੀ ਧੰਨਵਾਦ ਕਰਨਗੇ ਜੀ। ਅਹ ਡਾਕਟਰ ਐਸ ਪੀ ਮਾਨ, ਜੋ ਕਿ ਸਾਡੀ ਦੁਆਬਾ ਸਾਹਿਤ ਸਮਾਜਿਕ ਕੇਂਦਰ ਦੇ ਡਾਇਰੈਕਟਰ ਨੇ, ਤੇ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਜਿੰਨੇ ਕਵੀ ਸੱਜਣ ਆਏ ਨੇ, ਜਿੰਨੇ ਸਾਡੇ ਮਹਿਮਾਨ ਆਏ ਨੇ, ਸਾਰੇ ਅਹੁਦੇਦਾਰ ਆਏ ਨੇ, ਇੱਥੇ ਹੋਰ ਵੀ ਸੱਜਣ ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨਗੇ ਡਾਕਟਰ ਐਸ ਪੀ ਮਾਨ ਜੀ।
ਦੁਆਬਾ ਸਾਹਿਤ ਤੇ ਸਮਾਜਿਕ ਕੇਂਦਰ ਕਲੱਬ phagwara ਦੀ ਸਮੂਹ ਟੀਮ ਵੱਲੋਂ ਅੱਜ ਜੋ ਇੱਥੇ ਵਿਜ਼ਿਟ ਪਾਈ ਗਈ ਹੈ ਮਿਊਜ਼ੀਅਮ ਦੇ ਵਿੱਚ ਔਰ ਉਹਨਾਂ ਦੇ jaddighar ਦੇ ਵਿੱਚ, ਇਹਨਾਂ ਦਾ ਇੱਥੇ ਪਹੁੰਚਣ ਤੇ ਮੇਰੇ ਵੱਲੋਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਕਵੀਆਂ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਇੱਥੇ ਪਹੁੰਚੇ ਨੇ। ਮੈਂ ਫਿਰ ਦੁਬਾਰਾ ਤੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।